ਖੂੰਟਿਆਂ ਤੇ ਬੰਨ੍ਹ ਕੇ ਰੁਮਾਲ ਮਿੱਤਰੋ, ਤਾਲਾਂ ਮਿਲਾ ਕੇ ਸਾਰੇ।
ਤੂੰ ਪੱਟ ਦੇ ਭੜਥੂ, ਓ ਆਈ ਵਿਸਾਖੀ ਸੋਹਣਿਆ, ਤੂੰ ਪੱਟ ਦੇ ਭੜਥੂ। ਓ ਢੋਲ।
ਸਰਪੰਚ ਸਾਹਿਬ, ਵਿਸਾਖੀ ਦੇ ਸ਼ੁਭ ਤਿਉਹਾਰ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਜੀ, ਮੇਰਾ ਨਾਮ ਰਮਨ ਕੁਮਾਰ ਹੈ। ਪਿੰਡ ਨੜਾਂਵਾਲੀ ਦਾ ਮੈਂ ਸਰਪੰਚ ਹਾਂ ਤੇ ਮੈਂ ਆਪਣੇ ਇਲਾਕਾ ਨਿਵਾਸੀ ਮਤਲਬ ਸਮੁੱਚੇ ਦੇਸ਼ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦੇਣਾ। ਤੇ ਇਸ ਵਿਸਾਖੀ ਵਾਲੇ ਦਿਨ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਤੇ ਮੈਂ ਆਪਣੇ ਸਿੱਖ ਵੀਰਾਂ ਨੂੰ ਸਾਰਿਆਂ ਨੂੰ ਇਸ ਸਥਾਪਨਾ ਦਿਵਸ ਦੀ ਵੀ ਵਿਸਾਖੀ ਵਾਲੇ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਤੇ ਇਸ ਦਾ ਵਿਸਾਖੀ ਵਾਲੇ ਦਿਨ ਜਿਹੜੀ ਕਿਸਾਨ ਵੀਰਾਂ ਨੇ ਝੋਨੇ ਤੋਂ ਬਾਅਦ ਫਸਲ ਬੀਜੀ ਹੁੰਦੀ ਆ, ਉਹ ਵੀ ਪੱਕ ਕੇ ਤਿਆਰ ਹੋਈ ਹੁੰਦੀ ਆ। ਤੇ ਇਸ ਦੀ ਵੀ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਮੁਬਾਰਕ ਆ। ਫਸਲ ਉਹਨਾਂ ਦੀ ਤਿਆਰ ਆ, ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਹੈਗੀ ਆ। ਤੇ ਨਾਲ ਹੀ ਮੈਂ ਆਪਣੇ ਦੇਸ਼ ਦੇ ਨੌਜਵਾਨ ਵੀਰਾਂ ਨੂੰ, ਖਾਸ ਕਰ ਪੰਜਾਬ ਦੇ ਨੌਜਵਾਨਾਂ ਨੂੰ ਮਤਲਬ ਅਪੀਲ ਕਰਨਾ ਚਾਹੁੰਦਾ ਕਿ ਉਹ ਮਾੜੇ ਮਤਲਬ ਕਿ ਕੰਮ ਛੱਡ ਕੇ, ਜਿੱਦਾਂ ਮਾੜੀ ਸੰਗਤ ਛੱਡ ਕੇ ਜਾਂ ਮਾੜੇ ਕੰਮ ਛੱਡ ਕੇ ਆਪਣੇ ਦੇਸ਼ ਦੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ, ਤਾਂ ਕਿ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰ ਸਕਣ ਤੇ ਚੰਗੇ ਕੰਮ ਕਰਨ ਤੇ ਪੜ੍ਹਾਈ ਲਿਖਾਈ ਵਿੱਚ ਅੱਗੇ ਹੋ, ਚੰਗਾ ਮਤਲਬ ਪੜ੍ਹਨ ਚੰਗੇ। ਤੇ ਪੰਜਾਬ ਗੌਰਮੈਂਟ ਕਾਫੀ ਹੁਣ ਨੌਕਰੀਆਂ ਦੇ ਰਹੀ ਹੈ ਤੇ ਆਪਣੀਆਂ ਨੌਕਰੀਆਂ ਪ੍ਰਾਪਤ ਕਰਨ। ਪੰਜਾਬ ਗੌਰਮੈਂਟ ਵੱਲੋਂ ਲਗਭਗ 52,000 ਪਲੱਸ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਦਿੱਤੀਆਂ ਗਈਆਂ ਨੇ, ਹੋਰ ਵੀ ਉਹਨਾਂ ਦੇਣੀਆਂ। ਤੇ ਆਪਣੀ ਤਿਆਰੀਆਂ, ਮਤਲਬ ਕਿ ਮਾੜੇ ਕੰਮ ਛੱਡ ਕੇ ਤੇ ਆਪਣੀ ਨੌਕਰੀਆਂ ਲੈਣ ਦੀ ਤਿਆਰੀਆਂ ਕਰਨੀਆਂ ਚਾਹੀਦੀਆਂ ਤੇ ਉਸ ਕੰਮ ਵਿੱਚ ਹੋਣਾ ਚਾਹੀਦਾ। ਨਾਲ ਮੈਂ ਆਪਣੇ ਸਮੁੱਚੀ ਪੰਚਾਇਤ ਵੱਲੋਂ, ਆਪਣੇ ਪਿੰਡ ਨੜਾਂਵਾਲੀ ਦੀ ਸਮੁੱਚੀ ਪੰਚਾਇਤ ਵੱਲੋਂ ਤੇ ਆਪਣੇ ਹਲਕਾ ਇੰਚਾਰਜ ਨਾਲੇ ਸਾਡੇ ਐਮਐਲਏ ਸਾਹਿਬ ਗੁਰਦੀਪ ਸਿੰਘ ਰੰਧਾਵਾ ਵੱਲੋਂ ਫੇਰ ਇੱਕ ਵਾਰ ਆਪਣੇ ਪੂਰੇ ਦੇਸ਼ ਵਾਸੀਆਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ।